ਸਤਿ ਸ਼੍ਰੀ ਅਕਾਲ ਜੀ, ਅਸੀਂ ਅੱਜ ਮੌਜੂਦ ਹਾਂ ਲੁਧਿਆਣਾ ਦੇ ਲਾਡੋਵਾਲ ਇਲਾਕੇ ਦੇ ਵਿੱਚ, ਜਿੱਥੇ ਕਿ ਇੱਕ ਵਾਰ ਫੇਰ ਸਤਲੁਜ ਜਿਹੜਾ ਦਰਿਆ ਆ ਉਸਨੇ ਅ, ਜਿਹੜਾ ਹੈਗਾ ਕਿਸਾਨ ਦੇ ਖੇਤ ਤੇ ਮਾਰ ਕੀਤੀ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਤਸਵੀਰਾਂ। ਬਾਈ ਜੀ, ਆਪਣਾ ਤਸਵੀਰਾਂ ਦਿਖਾਓ ਸਾਹਮਣੇ। ਦੇਖ ਸਕਦੇ ਹੋ ਆ ਦਰਿਆ ਚੱਲ ਰਿਹਾ ਹੈ। ਇਹ ਦਰਿਆ ਜਿਹੜਾ ਹੈਗਾ ਆ, ਇਹ ਕਿਸਾਨ ਦੇ ਖੇਤ ਦੇ ਵਿੱਚ ਚੱਲ ਰਿਹਾ। ਜਿਹੜਾ ਕਿਸਾਨ ਆ, ਅਸੀਂ ਉਹਨਾਂ ਦੇ ਨਾਲ ਵੀ ਹੈਗਾ ਗੱਲਬਾਤ ਕਰਦੇ ਆ। ਆ ਦੇਖ ਸਕਦੇ ਹੋ ਪਾਣੀ, ਅ, ਪਾਣੀ ਤੁਸੀਂ ਦੇਖ ਸਕਦੇ ਹੋ ਪੂਰੀ ਦੂਰ ਤੱਕ ਮਾਰ ਕੀਤਾ ਹੋਇਆ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਇੱਥੇ ਜ਼ਿਲ੍ਹਾ ਪ੍ਰਸ਼ਾਸਨ ਹੈਗਾ ਲੁਧਿਆਣਾ ਆ, ਉਹ ਸਿਰਫ ਕੱਲ ਆਇਆ ਸੀਗਾ, ਦੇਖ ਕੇ ਚਲਾ ਗਿਆ। ਉਹ ਉਹ ਕਹਿੰਦੇ ਜੀ ਜਦ ਤੱਕ ਜੀ ਜਿਹੜਾ ਪਾਣੀ ਆ ਬੰਨ ਤੱਕ ਨਹੀਂ ਪਹੁੰਚਦਾ, ਅਸੀਂ ਕੁਝ ਨਹੀਂ ਕਰ ਸਕਦੇ। ਬਾਕੀ ਅ, ਬਾਈ ਜੀ ਨਾਲ ਖੜੇ ਆ, ਜਿਨ੍ਹਾਂ ਦਾ ਖੇਤ ਹੈਗਾ, ਅਸੀਂ ਉਹਨਾਂ ਨਾਲ ਹੈਗਾ ਗੱਲਬਾਤ। ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਪਰਮਿੰਦਰ ਸਿੰਘ ਜੀ।
ਅੱਛਾ, ਇਹ ਕਿਹੜਾ ਪਿੰਡ ਆ?
ਇਹ ਪਿੰਡ ਲਾਡੋਵਾਲ ਟੋਲ ਪਲਾਜ਼ਾ ਦੇ ਨੇੜੇ ਪਿੰਡ ਮਜਾਰਾ ਖੁਰਦ।
ਅੱਛਾ, ਕੀ ਗੱਲਬਾਤ ਕੀ ਹੋਈ ਹੈ ਇੱਥੇ? ਤੁਹਾਡੀ ਜਿਹੜੀ ਆਪਣੀ ਹੈਗੀ ਜ਼ਮੀਨ ਆ, ਇਹ ਕਿੰਨੇ ਕਿੱਲੇ ਡੁੱਬੀ ਹੈ ਪਾਣੀ 'ਚ?
ਇਹ ਇਹ ਸਾਡੀ ਦਸ ਕਿੱਲੇ ਜ਼ਮੀਨ ਡੁੱਬ ਗਈ ਦਰਿਆ ਦੇ ਵਿੱਚ।
ਹਾਂ,
ਇਹ ਕਦੋਂ ਪਾਣੀ ਆਇਆ ਆ, ਸ਼ਾਇਦ ਚੌਵੀ ਜਾਂ ਪੱਚੀ ਤਰੀਕ ਤੋਂ, ਸਤੰਬਰ ਤੋਂ ਪਹਿਲਾਂ ਉਦੋਂ ਇਹ ਪਾਣੀ ਆਇਆ।
ਅੱਛਾ।
ਪਾਣੀ ਜ਼ਿਆਦਾ ਆਇਆ ਤਾਂ ਉਦੋਂ ਤਾਂ ਕੋਈ ਨੁਕਸਾਨ ਨਹੀਂ ਹੋਇਆ। ਜਦੋਂ ਪਾਣੀ ਘਟਦਾ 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 ਘਟ ਗਿਆ, ਉਦੋਂ ਜ਼ਮੀਨ ਸਾਡੀ ਦਾ ਦੇਖੋ ਬਹੁਤ ਸਾਰੀ ਰੋੜ ਕੇ ਲੈ ਗਿਆ ਜੀ। ਇੱਥੇ ਦਸ ਕਿੱਲੇ ਜ਼ਮੀਨ ਸੀ, ਆ ਦੇਖੋ ਅੱਧੀ ਰਹਿ ਗਈ ਇੱਥੇ।
ਹੂੰ ਤੇ ਮੌਕੇ ਤੇ ਇੱਥੇ ਕੋਈ ਅਫਸਰ ਆਇਆ ਸੀਗਾ ਕੋਈ?
ਕੱਲ੍ਹ ਜੇਈ ਸਾਹਿਬ ਆਏ ਸੀ, ਉਹਨਾਂ ਨੂੰ ਇਤਲਾਹ ਕੀਤੀ ਸੀ, ਉਹ ਆਏ ਸੀ। ਜੇਈ ਸਾਹਿਬ ਕਹਿੰਦੇ ਅਸੀਂ ਉਹ ਨੈਵੀਗੇਸ਼ਨ 'ਤੇ ਉਹਨਾਂ ਨੇ ਦੇਖਿਆ ਕਿ ਬੰਨ ਤੋਂ ਹਜੇ ਦੋ ਸੌ ਮੀਟਰ ਦੂਰ ਆ, ਅਸੀਂ ਸੌ ਮੀਟਰ ਤੋਂ ਪਹਿਲਾਂ ਕੋਈ ਕਾਰਵਾਈ ਨਹੀਂ ਕਰ ਸਕਦੇ ਹੈਗੇ।
ਐਸਡੀਐਮ ਸਾਹਿਬ ਜਾਂ ਕੋਈ ਅ, ਕੋਈ ਜਿਹੜਾ ਹੈਗਾ ਕੋਈ ਡੀਸੀ ਸਾਹਿਬ?
ਐਸਡੀਐਮ ਐਸਡੀਐਮ ਸਾਹਿਬ ਕੱਲ੍ਹ ਆਏ ਸੀ, ਕਮਲਦੀਪ ਸਿੰਘ ਜੀ, ਸਬ ਸਬ ਰਜਿਸਟਰਾਰ ਸ਼ਾਇਦ, ਉਹ ਆਏ ਸੀ, ਉਹ ਦੇਖ ਕੇ ਗਏ ਆ ਮੌਕਾ।
ਅੱਛਾ,
ਚਲੋ ਚੱਲ ਬੈਠੇ ਵੀ ਰਹੇ ਆ, ਪਰ ਸਾਨੂੰ ਉਹਨਾਂ ਵੱਲੋਂ ਹੈਲਪ ਕੋਈ ਨਹੀਂ ਹੈਗੀ ਜੀ, ਕੋਈ ਪੈਸੇ ਦੀ ਜਾਂ ਕੋਈ ਹੋਰ ਕੋਈ ਤੇਲ ਦੀ। ਕੰਮ ਸਾਰਾ ਅਸੀਂ ਆਪ ਹੀ ਕਰਦੇ ਪਏ ਹਾਂ।
ਹਾਂ, ਜਿਵੇਂ ਕਿ ਆ ਜਿਵੇਂ ਅ, ਇੱਥੇ ਲੋਕ ਜਿਹੜੇ ਆ ਰਹੇ ਆ, ਇਹ ਇਹ ਤੁਸੀਂ ਆਪ ਲੈ ਕੇ ਆਏ ਹੋ ਕਿ ਆਪਣੇ?
ਇਹ ਸਾਰੇ ਮੁੰਡੇ ਯਾਰ ਦੋਸਤ ਆ ਜੀ, ਕੋਈ ਮੁੰਡਾ ਬਾਹਰਲਾ ਨਹੀਂ ਹੈਗਾ, ਮੁੰਡੇ ਯਾਰ ਦੋਸਤ ਆ, ਮਿੱਤਰ ਹੀ ਆ ਸਾਰੇ।
ਹੁਣ ਤੱਕ ਤੁਹਾਡਾ ਹੈਗਾ ਕਿੰਨਾ ਨੁਕਸਾਨ ਹੋ ਚੁੱਕਿਆ ਹੈ?
ਸਾਡਾ ਬੂਟੇ ਰੁੜੇ ਆ ਜੀ ਦਸ ਕਿੱਲੇ, ਬੂਟੇ ਦੋ ਸਾਲ ਦੇ ਹੋਰ ਦੋ ਤਿੰਨ ਸਾਲਾਂ ਤੱਕ ਤਿਆਰ ਹੋਏ ਨੇ, ਕਰੋੜ ਰੁਪਏ ਦੇ ਬੂਟੇ ਹੋ ਜਾਂਦੇ ਜੀ ਉਹ।
ਅੱਛਾ ਅੱਛਾ, ਕਿਹੜੇ ਬੂਟੇ ਸੀਗੇ ਇਹ?
ਇਹ ਪਾਪਲਰ ਦੇ ਬੂਟੇ ਆ ਜੀ।
ਅੱਛਾ, ਪਾਪੂਲਰ ਦੇ। ਅੱਛਾ, ਤੇ ਹੁਣ ਤੁਸੀਂ ਹੈਗਾ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਸਾਨੂੰ ਕਹੀ ਜੋ ਤਾਂ ਰੁੜ ਗਿਆ ਠੀਕ ਆ ਜੀ, ਸਰਕਾਰ ਦਾ ਜੋ ਸਾਨੂੰ ਮੁਆਵਜ਼ਾ ਦੇ ਦੇ, ਕਿੰਨਾ ਕੁ ਸਾਡਾ ਨੁਕਸਾਨ ਹੋਇਆ ਆ। ਅਸੀਂ ਸਾਰਾ ਤਾਂ ਨਹੀਂ, ਜੋ ਲੱਗਿਆ ਉਹੀ ਦੇ ਦੇਣ ਅਤੇ ਬਾਕੀ ਧਿਆਨ ਦਿੱਤਾ ਜਾਵੇ ਇਹ 'ਚ ਕਿ ਗਾਂਹ ਨਾ ਜ਼ਮੀਨ ਖਰਾਬ ਹੋਵੇ ਸਾਡੀ।
ਹਾਂਜੀ ਬਾਪੂ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸੁੱਚਾ ਸਿੰਘ, ਸਾਬਕਾ ਸਰਪੰਚ ਰਸੂਲਪੁਰ।
ਅੱਛਾ, ਜਿਵੇਂ ਹੁਣ ਆਹ ਖੇਤਾਂ 'ਚ ਪਾਣੀ ਆ ਗਿਆ ਹੈ ਦਰਿਆ ਦਾ, ਤੁਸੀਂ ਅ, ਜਿਹੜਾ ਹੈਗਾ ਆਪਣਾ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਸ਼ਾਸਨ ਨੂੰ ਅਪੀਲ ਇਹੀ ਕਰਦੇ ਹਾਂ ਜੀ, ਸਾਡਾ ਬਹੁਤ ਨੁਕਸਾਨ ਹੋ ਰਿਹਾ, ਇੱਥੇ ਠੋਕਰ ਲੱਗ ਜਾਵੇ ਕੋਈ ਜਾਂ ਸਾਨੂੰ ਮੁਆਵਜ਼ਾ ਮਿਲੇ ਜਾਂ ਜ਼ਮੀਨ ਦਾ ਮੁਆਵਜ਼ਾ ਮਿਲੇ।
ਹੂੰ
ਸਾਡੇ ਬੂਟੇ ਰੁੜ ਗਏ, ਦਸ ਕਿੱਲੇ ਜ਼ਮੀਨ ਰੁੜ ਗਈ ਸਾਡੀ।
ਹਾਂ, ਤੇ ਟੋਟਲ ਜਿਹੜੀ ਜ਼ਮੀਨ ਤੁਹਾਡੀ ਕਿੰਨੀ ਹੈ ਤੁਹਾਡੀ?
ਸਾਡੇ ਕੋਲ ਮੇਰੇ ਕੋਲ ਇੱਥੇ ਤੀਹ ਕਿੱਲੇ ਜ਼ਮੀਨ ਆ ਜੀ ਮੋ ਹਾਂਜੀ,
ਅੱਛਾ, ਤੀਹ ਕਿੱਲੇ ਜ਼ਮੀਨ।
ਹਾਂਜੀ ਹਾਂਜੀ।
ਤੇ ਹੁਣ ਜਿਹੜਾ ਪਾਣੀ ਹੋ ਆਪਣਾ ਹੈਗਾ ਹੁਣ ਵੀ ਅੰਦਰ ਆ ਰਿਹਾ?
ਹਾਂ, ਪਾਣੀ ਬ- ਬ- ਬੰਨ ਬਾਰਡਰ ਬਾਹਰ ਤਾਂ ਤਾਂ ਜ਼ਮੀਨ ਹੋ ਰਿਹਾ ਜੀ।
ਅੱਛਾ, ਅੱਛਾ, ਨਾਲੇ ਕਹਿ ਰਿਹਾ ਕਿ ਜਿਹੜਾ ਹੈਗਾ ਮਾਈਨਿੰਗ ਜਿਹੜੀ ਹੋ ਰਹੀ ਆ, ਉਹਦੇ ਕਰਕੇ ਇਹ ਸਾਰਾ ਕੁਝ ਹੋਇਆ।
ਨਹੀਂ, ਮੈਨਿੰਗ ਤਾਂ ਬਿਲਕੁਲ ਹੋਈ ਜੀ, ਮੈਨਿੰਗ ਹੋਵੇ ਤਾਂ ਦਰਿਆ ਖੁੱਲ੍ਹਾ ਹੋ ਕੇ ਚੱਲੇ ਜੀ। ਆਹ ਦੇਖੋ ਪਿੱਛੇ ਮੇਰੇ ਬੈਗ 'ਤੇ ਦੇਖੋ, ਜਿੱਦਾਂ ਸਾਰਾ ਪੁਲ ਨੇ ਪਾਣੀ ਰੁਕਿਆ ਹੋਇਆ, ਪੁਲ ਨੇ ਪਾਣੀ ਸਾਰਾ ਰੁਕਿਆ ਹੋਇਆ।
ਹੂੰ ਅੱਛਾ,
ਜੇ ਸਾ ਇਹ ਸਾਫ਼ ਹੋ ਜੇ ਤੇ ਪਾਣੀ ਸਿੱਧਾ ਜਾਵੇ, ਰੋਕੇ ਰੁਕੇ ਨਾ ਰਾਸਤੇ।
ਪਾਣੀ ਸਿੱਧਾ ਜਾ। ਹਾਂ
ਜੇ ਮੈਨਿੰਗ ਹੋਵੇ ਤਾਂ ਵਧੀਆ ਗੱਲ ਹੈ, ਮੈਨਿੰਗ ਹੋਵੇ ਵਧੀਆ, ਆਪਣਾ ਪਾਣੀ ਸਾਫ਼ ਹੋ ਕੇ ਚੱਲੇ।
ਹੂੰ ਕੀ ਲੱਗਦਾ ਕੀ ਹੈਗਾ, ਮਤਲਬ ਜਿਹੜੇ ਦੋ ਹਜ਼ਾਰ ਤੇਈ 'ਚ ਵੀ ਜਿਹੜੇ ਹੜ੍ਹ ਆਏ ਸੀਗੇ, ਉਸ ਤੋਂ ਬਾਅਦ ਜਿਹੜੇ ਹੁਣ ਆਏ ਆ, ਜ਼ਿਆਦਾ ਜਿਹੜਾ ਨੁਕਸਾਨ ਤੁਹਾਡਾ ਕਦੋਂ ਹੋਇਆ? ਦੋ ਹਜ਼ਾਰ ਤੇਈ 'ਚ ਹੋਇਆ ਸੀ ਕਿ ਹੁਣ ਹੋਇਆ?
ਸਾ ਨਹੀਂ, ਹੁਣ ਹੋਇਆ ਜੀ, ਸਭ ਤੋਂ ਜ਼ਿਆਦਾ ਨੁਕਸਾਨ ਹੋਣਾ। ਉਦੋਂ ਉਦੋਂ ਪਾਣੀ ਵੱਧ ਆ ਗਿਆ ਸੀਗਾ, ਪਾਣੀ ਨਿਕਲ ਗਿਆ ਜੀ, ਜੇ ਰੁਕ ਗਿਆ ਜੀ।
ਉਹ ਕਿਵੇਂ ਹੁਣ ਹੋਇਆ? ਅੱਛਾ,
ਹੁਣ ਪਾਣੀ ਲੰਮਾ ਚੱਲਿਆ ਜੀ, ਉਹਨੇ ਜ਼ਮੀਨ ਨੂੰ ਖੋਰਾ ਲਾਤਾ।
ਪੂਰਾ ਲਾਤਾ ਹੁਣ। ਅੱਛਾ, ਹਾਂਜੀ ਬਾਬਾ ਜੀ, ਕੀ ਨਾਮ ਆ ਜੀ?
ਮੇਰਾ ਨਾਮ ਮੋਹਨ ਸਿੰਘ ਹੈ ਜੀ।
ਹਾਂਜੀ ਬਾਬਾ ਜੀ, ਆ ਜਿਵੇਂ ਅੱਜ ਇੱਥੇ ਜਿਹੜਾ ਹੈਗਾ ਪਾਣੀ ਚੜ੍ਹਿਆ ਤੇ ਇੱਥੇ ਖੇਤ ਨੂੰ ਬਹੁਤ ਜਿਹੜਾ ਹੈਗਾ ਨੁਕਸਾਨ ਹੋਇਆ, ਤੁਸੀਂ ਕੀ ਕਹਿਣਾ ਚਾਹੋਗੇ ਹੈਗੇ ਆ?
ਅਸੀਂ ਇਹਦੇ ਬਾਰੇ ਕਹਿਣਾ ਚਾਹੁੰਦੇ ਹਾਂ, ਪਹਿਲਾਂ ਤਾਂ ਮੈਂ ਸਮੁੱਚੀ ਸੰਗਤ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੂਸਰੇ ਜੋ ਪਾਣੀ ਨੇ ਮਾਰ ਜਿਹੜੀ ਆ ਪਿੱਛੇ ਲਗਾਤਾਰ ਬਾਰਿਸ਼ ਹੋਣ ਦੇ ਨਾਲ ਉਹ ਪਾਣੀ ਨੇ ਇਲਾਕਿਆਂ ਦੇ ਵਿੱਚ ਕਾਫੀ ਮਾਰ ਕੀਤਾ ਜਿੱਥੇ, ਉਹਦੇ ਨਾਲ ਹੀ ਇੱਥੇ ਵੀ ਦਰਿਆ ਸਤਲੁਜ ਨੇ ਇੱਥੇ ਵੀ ਢਾਹ ਲਾਈ ਆ, ਔਰ ਜਿੱਥੇ ਜ਼ਮੀਨ ਨੂੰ ਢਾਹ ਲੱਗੀ ਆ ਉਹਦੇ ਨਾਲ ਹੀ ਇੱਥੇ ਲਾਗੇ ਸਾਹਿਬ ਗੁਰਦੁਆਰਾ ਸਾਹਿਬ ਆ, ਕੋਈ ਸੌ ਕੁ ਮੀਟਰ ਦੀ ਦੂਰੀ 'ਤੇ ਆ, ਉੱਧਰ ਵੀ ਢਾਹ ਲੱਗੀ ਹੋਈ ਆ।
ਹੂੰ
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਵੀ ਇੱਥੇ ਆ ਕੇ ਤੁਸੀਂ ਮੌਕਾ ਦੇਖੋ ਅਤੇ ਇੱਥੇ ਆ ਕੇ ਜਿਹੜੀ ਕੋਈ ਬਣਦੀ ਜਿਹੜੀ ਆ ਆਪਣੇ ਜੋ ਸਹੂਲਤ ਦਿਓ। ਪ੍ਰਸ਼ਾਸਨ ਮੌਕਾ ਆ ਕੇ ਦੇਖ ਗਏ ਆ, ਐਸ ਡੀ ਓ ਡਰੇਨ ਵਾਲਾ ਵੀ ਆਇਆ, ਐਸ ਡੀ ਓ ਦੂਸਰੇ ਵੀ ਆਏ, ਤਹਿਸੀਲਦਾਰ ਵੀ ਆਇਆ, ਸਾਰਾ ਦੇਖਿਆ। ਐਸ ਡੀ ਐਮ ਸਾਹਿਬ ਨੂੰ ਕਿਹਾ ਸੀ, ਉਹਨਾਂ ਮੌਕੇ 'ਤੇ ਭੇਜੇ ਅਫਸਰ, ਪਰ ਉਹਨਾਂ ਸਾਨੂੰ ਇਹ ਵਾਅਦਾ ਕੀਤਾ ਵੀ ਅਸੀਂ ਤੁਹਾਨੂੰ ਬੋਰੇ ਤਾਂ ਤੁਹਾਨੂੰ ਕਰੇਟ ਦੇ ਦੇਵਾਂਗੇ ਅਤੇ ਅਸੀਂ ਜਿਹੜੀ ਲੇਬਰ ਜਿਹੜੀ ਆ ਚੱਲਦੀ ਉਹ ਸਾਰੀ ਸੇਵਾ ਚਲਾ ਲਵਾਂਗੇ, ਪਰ ਕੋਈ ਨਹੀਂ ਉੱਥੇ ਤੱਕ ਆਇਆ, ਸਮਾਨ ਕੋਈ ਨਹੀਂ ਆਇਆ, ਮੌਕਾ ਦੇ ਕੇ ਦੇਖ ਕੇ ਚੱਲ ਗਿਆ ਆ ਕੇ।
ਹੂੰ ਇਹ ਕਦੋਂ ਦੀ ਗੱਲ ਹੈ, ਕਦੋਂ ਆਈ ਸੀਗੇ ਜੀ?
ਇਹ ਕੱਲ੍ਹ ਦੀ ਗੱਲ ਹੈ ਜੀ, ਕੱਲ੍ਹ ਮੀਂਹ ਪੈਂਦੇ ਜੀ ਤਹਿਸੀਲਦਾਰ ਸਾਹਿਬ ਆਏ, ਮੌਕਾ ਦੇਖਿਆ, ਸਾਰੇ ਜੇਈ ਆਏ, ਡਰੇਨਜ਼ ਵਾਲੇ ਜੇ ਆਏ, ਮਾਈਨਿੰਗ ਵਾਲੇ ਜੇ ਆਏ, ਸਾਰੇ ਦੇਖ ਕੇ ਆ ਕੇ।
ਕੱਲ੍ਹ ਦੀ ਗੱਲ ਹੈ। ਹੂੰ ਯਾਨੀ ਕਿ ਕੱਲ੍ਹ ਸੱਤ ਤਰੀਕ ਸੀਗੀ, ਅੱਜ ਅੱਠ ਹੋ ਗਈ ਹੈ, ਯਾਨੀ ਕਿ ਚੌਵੀ ਘੰਟੇ ਬੀਤ ਜਾਣ ਤੋਂ ਬਾਅਦ ਵੀ ਇਹ ਹੈਗੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਨਹੀਂ ਕੀਤੀ।
ਅੱਠ ਹੋ ਗਈ ਆ, ਕੋਈ ਹੈਲਪ ਨਹੀਂ ਕੀਤੀ ਹੈਗੀ।
ਹਾਂ, ਜਦ ਕਿ ਆਪਾਂ ਦੇਖੀਏ ਨਾਲ ਹੀ ਹੈਗਾ ਬਿਲਡਿੰਗ ਨਾਲ ਹੈਗਾ ਗੁਰੂ ਸਾਹਿਬ ਦੀ, ਤੇ ਇਹਨੂੰ ਵੀ ਮਤਲਬ ਹੈਗਾ ਕਿਤੇ ਨਾ ਕਿਤੇ ਹੈਗਾ ਨੁਕਸਾਨ ਪਹੁੰਚ ਸਕਦਾ।
ਅਸੀਂ ਜ਼ਿਲ੍ਹਾ, ਹਾਂਜੀ ਜ਼ਿਲ੍ਹਾ ਪ੍ਰੀਸ਼ਦ, ਹਾਂਜੀ ਹਾਂਜੀ, ਜਿਸ ਤਰ੍ਹਾਂ ਜੇ ਦਰਿਆ ਢਾਹ ਲੱਗੀ ਹੋਈ ਆ, ਕੋਈ ਨੁਕਸਾਨ ਤਾਂ ਕਿਸੇ ਵੇਲੇ ਕਿਸੇ ਹੋ ਸਕਦਾ ਆ।
ਹਾਂ, ਜਿਹੜੇ ਆਪਣੇ ਹੈਗੇ ਸੰਗਤ ਆ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਸੰਗਤ ਨੂੰ ਅਪੀਲ ਕਰਦੇ ਵੀ ਜਿੱਥੇ ਜਿੱਥੇ ਬਾਕੀ ਦਾ ਢਾਹ ਲੱਗੀ ਉੱਥੇ ਸੰਗਤ ਜਾ ਕੇ ਸੇਵਾ ਕਰਦੀ ਆ, ਤੇ ਬੜੀ ਜਿੰਨੀ ਉਹਨਾਂ ਧੰਨਵਾਦ ਵੀ ਕਹਿੰਦੇ ਸੰਗਤਾਂ, ਜਿੰਨੇ ਉਹਨਾਂ ਨੇ ਸੰਗਤਾਂ ਨੇ ਹੀ ਰਲ ਮਿਲ ਕੇ ਜਿਹੜਾ ਹੈ ਕੀਤਾ ਆ, ਇਹ ਦੁੱਖ ਬਣਾਇਆ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਦੇ ਨਾਲ। ਤੇ ਜੇ ਕਹੀਏ ਕੋਈ ਸਰਕਾਰ ਵੱਲੋਂ, ਪਹਿ- ਪਹਿਲੀ ਗੱਲ ਸਰਕਾਰ ਨਾਲ ਦੀ ਕੋਈ ਚੀਜ਼ ਹੈ ਨਹੀਂ ਉਹ। ਪ੍ਰਸ਼ਾਸਨ ਆ ਵਿਚਾਰਾ ਆਪਣੇ ਤੌਰ ਤੇ ਜਿੰਨਾ ਕੁ ਮਾੜਾ ਕੁਛ ਲੱਗਿਆ ਉਹ ਕਰਦੇ, ਮਾੜੀ ਮੋਟੇ ਕਰੀ ਜਾਂਦਾ ਆ। ਤੇ ਅਸੀਂ ਸੰਗਤ ਨੂੰ ਅਪੀਲ ਕਰਦੇ ਆ ਕਿ ਉਹ ਆ ਕੇ ਇੱਥੇ ਵੀ ਆ ਕੇ ਆ ਕੇ ਸੇਵਾ ਕਰਨ ਤੇ ਇੱਥੇ ਵੀ ਆ ਕੇ ਜਿਹੜਾ ਆ ਕੋਈ ਆ ਜਿਹੜਾ ਨੁਕਸਾਨ ਹੋਣ ਤੋਂ ਬਚ ਸਕਦਾ ਆ।
ਜਿਵੇਂ ਕਿ ਸੰਗਤ ਅ, ਆਪਣਾ ਅੱਗੇ ਪਿੰਡ ਹੈ ਕਿ ਸਸਰਾਲੀ, ਉੱਥੇ ਲੱਗੀ ਹੋਈ ਆ, ਠੀਕ ਹੈ, ਦਿਨ ਰਾਤ, ਉਵੇਂ ਹੀ ਮਤਲਬ ਇੱਥੇ ਜਿਹੜੀ ਹੈਗੀ ਸੇਵਾ ਸ਼ੁਰੂ ਹੋ ਜਾਵੇ।
ਹਾਂ, ਅਸੀਂ ਬੇਨਤੀ ਸ- ਹਾਂ, ਸੰਗਤ ਇਹ ਬੇਨਤੀ ਕਰਦੇ ਹਾਂ, ਪਰ ਅਸੀਂ ਸ- ਦੇ ਇੱਥੇ ਆ ਕੇ ਅਸੀਂ ਤਾਂ ਸੰਗਤ ਬਸ ਆਉਣ ਨੂੰ ਤਿਆਰ ਹੈ ਇੱਥੇ ਹੋਰ ਵੀ, ਪਰ ਸਰਕਾਰ ਨੇ ਕੋਈ ਸਮਾਨ ਨਹੀਂ ਦਿੱਤਾ ਇਹਦੇ ਮਹਿਕਮੇ ਵਾਲਿਆਂ ਨੇ ਕੋਈ ਵੀ ਸਾਨੂੰ।
ਹਾਂ, ਠੀਕ ਹੈ।
ਹਾਂਜੀ।
ਵੀ ਕਿਤੇ ਨਾ ਕਿਤੇ ਇਹ ਮਤਲਬ ਇਹ ਦੇਖਿਆ ਜਾਵੇ ਵੀ ਅ, ਜਿਹੜੀ ਸੰਗਤ ਕੋਲੇ ਆਪਣਾ ਸਮਾਨ ਹੈਗਾ ਉਹ ਭਾਵੇਂ ਇੱਥੇ ਲੈ ਕੇ ਆ ਸਕਦੇ ਆ।
ਹਾਂਜੀ ਹਾਂਜੀ।
ਠੀਕ।
ਅਸੀਂ ਆਹ ਦੇਖੋ ਲਾਗੇ ਜਿੰਨੀ ਵੀ ਜ਼ਮੀਨ ਆ, ਕਿੰਨਾ ਇਹਨਾਂ ਦਾ ਨੁਕਸਾਨ ਹੋ ਗਿਆ, ਢਾਹ ਗਿਆ, ਜ਼ਮੀਨ ਢਹਿ ਗਈ ਆ। ਆਹ ਕੁੱਤੇ ਜਿਵੇਂ ਢਾਈ ਤਿੰਨ ਖੇਤ ਜਿਹੜੇ ਆ ਵਿੱਚ ਆ ਗਏ ਆ। ਉਹ ਤੁਸੀਂ ਦੇਖੋ ਜਿੱਥੇ ਸਾਹਮਣੇ ਆ ਉਹ ਪਾਪੂਲਰ ਸਫੈਦੇ ਦੀ ਆ, ਉੱਥੋਂ ਦਰਿਆ ਇੱਥੋਂ ਆ ਇੱਥੋਂ ਸਿੱਧਾ ਜਾਂਦਾ ਸੀ ਆ ਟਾਹਲੀ ਤੋਂ। ਇੰਨਾ ਜ਼ਮੀਨ ਜਿਹੜੀ ਆ ਵੱਢ ਕੇ ਸਾਰਾ ਉਹ ਵਿੱਚੇ ਝੋਨਾ ਵਿੱਚੇ ਜਿਹੜਾ ਆ ਉਹ ਲੈ ਗਿਆ ਤੇ ਇਹਦਾ ਬਾਰਾ ਲੋਕਾਂ ਨੂੰ ਨੁਕਸਾਨ ਹੋਇਆ।
ਹਾਂ, ਠੀਕ ਹੈ।